ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਹਾਦਸਾ ਚੰਡੀਗੜ੍ਹ ਬਾਈਪਾਸ ਹੁਸ਼ਿਆਰਪੁਰ ਰੋਡ ਪੁਲ ਹੇਠਾਂ ਖੜੇ ਟਰੱਕ ਦੇ ਪਿੱਛੇ ਆਟੋ ਦੇ ਵੱਜਣ ਕਾਰਨ ਵਾਪਰਿਆ ਹੈ, ਜਿਸ ਵਿੱਚ ਆਟੋ ਚਾਲਕ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਗਗਨਦੀਪ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਮੁਹੱਲਾ ਧਰਮਕੋਟ ਦਾ ਆਟੋ ਚਾਲਕ ਬੱਗਾ ਰਾਮ ਰਾਤ ਸਾਢੇ ਅੱਠ ਦੇ ਕਰੀਬ ਸਮਾਨ ਲੈਣ ਲਈ ਪਿੰਡ ਖਾਟੀ ਵਿਖੇ ਜਾ ਰਿਹਾ ਸੀ, ਤਾਂ ਜਦੋਂ ਉਹ ਹੁਸ਼ਿਆਰਪੁਰ ਰੋਡ ਚੰਡੀਗੜ੍ਹ ਬਾਈਪਾਸ ਪੁੱਜਾ ਤਾਂ ਪੁਲ ਹੇਠਾਂ ਖੜੇ ਟਰੱਕ ਵਿੱਚ ਉਸ ਦਾ ਆਟੋ ਜਾ ਵੱਜਾ, ਜਿਸ ਕਾਰਨ ਆਟੋ ਚਾਲਕ ਬੱਗਾ ਰਾਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕੀਤਾ ਗਿਆ, ਜਿੱਥੇ ਕਿ ਰਸਤੇ ਵਿੱਚ ਹੀ ਬੱਗਾ ਰਾਮ ਨੇ ਦਮ ਤੋੜ ਦਿੱਤਾ। ਪੁਲਿਸ ਵੱਲੋਂ ਇਸ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ
ਸਰ ਜੀ, ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਹਾਂਜੀ ਰਮੇਸ਼ ਕੁਮਾਰ ਜੀ, ਆ ਜਿਹੜਾ ਬਾਈਪਾਸ ਦੇ ਭੁੱਲਾ ਬਾਈਪਾਸ ਤੇ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਸਰ, ਮਾਮਲਾ ਇਹ ਸਾਢੇ ਕੁ ਅੱਠ ਵਜੇ ਗੱਡੀ ਲੈ ਕੇ ਘਰੋਂ ਨਿਕਲਿਆ ਸੀਗਾ, ਬਾਰਿਸ਼ ਦਾ ਟਾਈਮ ਸੀਗਾ, ਬਾਰਿਸ਼ ਪੈ ਰਹੀ ਆ, ਡਰਾਈਵਰ ਵਾਲਾ ਗੱਡੀ ਗੱਭੇ ਖੜੀ ਲਾਤੀ ਇਹਨੇ ਬੰਦੇ ਨੇ। ਗੱਡੀ ਖੜੀ ਹੋਣ ਕਰਕੇ ਆ ਬੰਦੇ ਨੂੰ ਲਾਈਟਾਂ ਮੂਹਰੇ ਪਈਆਂ, ਦਿਸਿਆ ਨਹੀਂ, ਗੱਡੀ ਸਿੱਧੀ ਜਾ ਕੇ ਵੱਜੀ, ਹਿੱਟ ਹੋ ਗਈ ਤੇ ਬੰਦੇ ਦਾ ਸਾਡਾ ਐਕਸੀਡੈਂਟ ਬਹੁਤ ਜ਼ਬਰਦਸਤ, ਮੌਤ ਹੋ ਗਈ ਮੌਕੇ ਤੇ। ਆ ਗੱਡੀ ਸਰਾਸਰ ਗਲਤ ਖੜੀ ਆ।
ਤੇ ਕੀ ਕੀ ਨਾਂ ਸੀਗਾ ਇਹਦਾ ਆਪਣੇ ਆਟੋ ਵਾਲੇ ਦਾ?
ਬੱਗਾ ਰਾਮ ਜੀ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਇਹ?
ਬੱਗਾ ਰਾਮ। ਇਹ ਧਰਮਕੋਟ ਵਾਸੀ ਜੀ।
ਧਰਮਕੋਟ ਮਹੱਲੇ ਦਾ।
ਹਾਂਜੀ, ਮੱਲਾ ਧਰਮਕੋਟ ਦਾ।
ਤੇ ਇਹ ਇਹ ਕਿੱਥੋਂ ਕਿੱਥੇ ਸਵਾਰੀ ਲੈ ਕੇ ਜਾ ਰਹੇ ਸੀ?
ਇਹ ਸਵਾਰੀ ਲੈ ਕੇ ਜਾ ਰਹੇ ਸੀ, ਇਹ ਸਮਾਨ ਚੱਕਣ ਜਾ ਰਹੇ ਸਾਰੇ, ਗੇੜਾ ਲਾਉਣ ਲਾ ਜਾ ਰਹੇ ਸੀਗੇ।
ਕਿੱਥੇ ਜਾ ਰਹੇ ਸੀ ਇਹ?
ਇਹ ਮੇਰੇ ਖਿਆਲ ਹੈ ਦਰਵੇਸ਼ ਪਿੰਡ ਨੂੰ ਚੱਲੇ ਸੀਗੇ ਸਰ ਜੀ।
ਦਰਵੇਸ਼ ਪਿੰਡ ਨੂੰ?
ਆ ਯਾ ਸੌਰੀ, ਆ ਕੀ ਨਾ, ਖਾਟੀ ਵਾਲ ਨੂੰ।
ਖਾਟੀ ਪਿੰਡ ਨੂੰ।
ਖਾਟੀ ਪਿੰਡ ਨੂੰ।
ਖਾਟੀ ਪਿੰਡ ਨੂੰ ਜਾ ਰਹੇ ਸੀ। ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਸਰ?
ਇਹ ਸਾਢੇ ਕੁ ਅੱਠ ਵਜੇ ਨਾਲ ਹੋਇਆ ਸਰ, ਅੱਠ ਵਜੇ ਨਾਲ, ਅੱਠ ਸਾਢੇ ਅੱਠ ਵਜੇ ਦੇ ਵਿੱਚ।
ਤੇ ਇਹ ਟਰੱਕ ਵਾਲੇ ਨੇ ਕਿੱਦਾਂ ਮਾਰਿਆ ਇਹਦੇ?
ਸਰ, ਟਰੱਕ ਵਾਲਾ ਆਰਾਮ ਨਾਲ ਲਾਈ ਨੇ ਗੱਡੀ, ਮੀਂਹ ਦੇ ਕਰਕੇ ਗੱਬੇ ਨਹੀਂ, ਗੱਬੇ ਲਾਈ ਗੱਡੀ, ਸਾਈਡ ਨੂੰ ਲਾਈ।
ਅੱਛਾ,
ਦੇਖੋ ਤੁਸੀਂ ਕਿੰਨੀ ਜਗ੍ਹਾ ਗੱਡੀ ਦੇ ਵਿੱਚ, ਇਹਦੇ ਵਿੱਚ ਬਹੁਤ ਰੋਡ ਦੇ ਉੱਤੇ ਹੀ ਗੱਡੀ ਲਾਈ ਹੈ ਗਏ। ਦੇਖੋ ਗੱਡੀ ਦਾ ਕਿੰਨਾ ਆ, ਇਹਨੇ ਇੱਥੇ ਲਾਈ ਆ। ਉਹ ਬਜ਼ੁਰਗ ਸੀਗਾ ਵਿਚਾਰਾ, ਉਹਨੂੰ ਦਿਸਿਆ ਨਹੀਂ, ਜੋ ਬਾਰਿਸ਼ ਮੂਹਰੇ ਲਾਈਟਾਂ ਪੈ ਗਈਆਂ, ਬਾਰਿਸ਼ ਦਾ ਟਾਈਮ ਸੀ, ਉਹਦੇ ਕੋਲ ਗੱਡੀ ਸਿੱਧੀ ਆ ਕੇ ਲੱਗੇ।
ਲਾਈਟਾਂ ਬੰਦ ਸੀਗੀਆਂ ਪੁਲ ਦੀਆਂ। ਆਪਣੇ ਸਣੀ ਆ ਜੀ ਧਰਮਕੋਟ ਤੋਂ।
ਸਣੀ ਭਾਜੀ, ਕੀ ਮਾਮਲਾ ਕੀ ਆ ਜਿਹੜਾ ਆਪਣਾ ਐਕਸੀਡੈਂਟ ਹੋਇਆ?
ਮਾਮਲਾ ਇਹ ਹੈ ਜੀ, ਟਰੱਕ ਵਾਲਾ ਤੇ ਜੀ ਮੌਕੇ ਤੇ ਹੈ ਹੀ ਨਹੀਂ ਸੀਗਾ ਜੀ। ਟਰੱਕ ਇੰਨਾ ਨਹੀਂ ਪਤਾ ਕਦ ਦਾ ਖੜਾ ਹੈ, ਪਤਾ ਨਹੀਂ ਸੱਤ ਵਜੇ ਦਾ ਖੜਾ ਆ। ਠੀਕ ਹੈ ਜੀ, ਸਾਢੇ ਅੱਠ ਵਜੇ ਆਪਣੇ ਮਹੱਲੇ ਵਾਲਾ ਜਿਹੜਾ ਆਟੋ ਵਾਲਾ ਬੱਗਾ ਰਾਮ ਜੀ ਆ ਰਿਹਾ ਆ ਤੇ ਆਪਣੇ ਨੇ ਰੋਂਗ ਸਾਈਡ ਲਾਈ ਜੀ ਗੱਡੀ। ਠੀਕ ਹੈ, ਲਾਈਟਾਂ ਗਈਆਂ ਸੀ, ਮੀਂਹ ਪੈਂਦਾ ਪਿਆ ਸੀ ਜੀ।
ਜਿਹੜਾ ਆਟੋ ਵਾਲਾ ਵਾ ਉਹ ਕਿੱਥੇ ਕਿੱਥੇ ਲੈ ਕੇ ਜਾ ਰਹੇ ਸਵਾਰੀ ਵਗੈਰਾ ਜਾਂ ਜੋ ਵੀ ਆ?
ਹਾਂਜੀ, ਆਪਣੇ ਜੀ ਸਮਾਨ ਚੱਕਣ ਜਾ ਰਹੇ ਸੀ ਖਾਟੀ ਤੋਂ।
ਖਾਟੀ ਪਿੰਡ ਤੋਂ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਸਾਢੇ ਅੱਠ ਵਜੇ ਦੇ ਵਿੱਚ।
ਇਸ ਮਾਮਲੇ ਦੀ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਅੱਜ ਆਈ ਆਈ ਸੀਗੀ ਜੀ,
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ, ਪੀਸੀਆਰ ਆਈ ਜੀ।
ਪੀ ਸੀ ਆਰ ਆਈ ਸੀਗੀ।
ਅਤੇ ਜਿਹੜਾ ਜਿਹਨਾਂ ਦਾ ਮਤਲਬ ਕਿ ਡੈਥ ਹੋਈ ਆ, ਉਹ ਕਿੱਥੇ ਮਤਲਬ ਕਿ ਦਾਖਲ ਕਰਾਇਆ ਸੀ?
ਹਾਂਜੀ, ਉਹ ਜਲੰਧਰ ਪਹਿਲਾਂ ਸਿਵਲ ਲੈ ਗਿਆ ਜੀ, ਫਿਰ
ਉਸ ਰਾ ਸਿਵਲ ਸਿਵਲ ਲੈ ਗਿਆ ਸਿੱਧੇ।
ਹਾਂਜੀ।
ਜਲੰਧਰ ਜਾ ਕੇ ਰਾਹ 'ਚ ਦਮ ਤੋੜਤਾ ਜੀ ਉਹਨਾਂ ਨੇ।
ਅਤੇ।